ਠੀਕ ਹੈ।
ਅਸੀਂ 15-16 ਕਿਲੋ ਦੁੱਧ ਚੋਨੇ ਰਹੇ।
15-16 ਕਿਲੋ।
ਤੇ ਬਾਕੀ ਇੱਕ ਗੱਲ ਹੋਰ ਜੋ, ਕੋਈ ਵੀਰ ਇਹ ਸਮਝੇ ਨਾ ਸਮਝੇ, ਪਤਾ ਨਹੀਂ ਕਦੋਂ ਕੁ ਦੀ ਸੂਈ, ਇਹਨੂੰ ਵੱਧ ਤੋਂ ਵੱਧ 4 ਮਹੀਨੇ ਹੋਏ ਵੱਧ ਤੋਂ ਵੱਧ। ਹਾਂਜੀ, ਹੁਣ 3-4 ਮਹੀਨੇ ਚੋਈ ਆ, ਚਲੋ।
ਤੇ ਦੱਸੋ ਫਿਰ ਜਾਇਜ਼ ਜਿਹਾ।
20,000 ਦੀ ਦੇ ਦਾਂਗੇ ਵੀਰ ਜੀ।
ਮਾਣ ਤਾਣ?
ਚਲ 2000 ਕਰ ਦਾਂਗੇ ਵੀਰ ਜੀ।
15 ਦੀ ਜਾਣ ਦੇ ਪਰ।
ਨਹੀਂ ਵੀਰੇ, 15 ਤੇ ਬਹੁਤ ਥੋੜਾ।
ਜਾਣ ਦੇ ਵੀਰ, ਕੋਈ ਨਹੀਂ।
45।
ਹੁਣ ਆਪਾਂ ਇਹ ਨਹੀਂ ਕਿਹਾ ਵੀ ਕਿਲੋ ਦਾ 2000।
45,000 ਦੀ ਉਦੋਂ ਲਈ ਸੀ ਤੇ 4 ਮਹੀਨਿਆਂ ਚ ਕੀ ਇਹਦਾ ਕੱਢ ਲਿਆ ਹੈ।
ਚੱਲ ਕੋਈ ਗੱਲ ਨਹੀਂ, ਸਾਰੀਆਂ
ਦੇ ਦਾਂਗੇ ਵੀਰੇ, ਦੇ ਦਾਂਗੇ। ਉਹ ਦੂਜਾ।
ਆਹ ਵੇਖੋ, ਧਾਰ ਧੂਰ ਚੈੱਕ ਕਰੋ, ਬੜੀ ਚੰਗੀ ਹੈ।
ਉਹ ਕੋਈ ਚਿੰਤਾ ਨਹੀਂ, ਭਾਵੇਂ ਜਿਹੜਾ ਮਰਜ਼ੀ ਕੋਈ ਭੈਣ ਚੋਵੇ, ਭਰਾ ਚੋਵੇ, ਕੋਈ ਗੱਲ ਨਹੀਂ।
ਬਿਲਕੁਲ ਬਿਲਕੁਲ। ਤੇ ਵਿਕਣੀ ਵੀ ਸਭ ਤੋਂ ਪਹਿਲਾਂ ਇਹੋ ਹੀ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆ ਪਿੰਡ ਛੀਨੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਵੀਰ ਨੇ ਚਾਰ ਵਹਿੜਾਂ ਸੇਲ ਕਰਨੀਆਂ, ਜਿਨ੍ਹਾਂ ਵਿੱਚ ਦੋ ਤਾਜ਼ੀਆਂ ਸੂਈਆਂ, ਦੋ ਗੱਭਣਾਂ ਜੀ। ਟੌਪ ਦੀਆਂ ਵਹਿੜਾਂ, 20 ਤੋਂ 30 ਪਲੱਸ ਵਾਲੀਆਂ, ਚੰਗੀਆਂ ਸੋਹਣੀਆਂ ਸੁਨੱਖੀਆਂ ਜੀ ਤੇ ਚੰਗੀ ਬਰੀਡ ਦੀਆਂ। ਵੀਰ ਨੂੰ ਫੋਨ ਕਰ ਲਿਓ, ਵੀਡੀਓ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹਰ ਵਾਰ ਦੀ ਤਰ੍ਹਾਂ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ, ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਤੁਸੀਂ ਵੀਡੀਓ ਸ਼ੇਅਰ ਕਰਨੋਂ ਨਹੀਂ ਹਟਣਾ ਤੇ ਆਪਾਂ ਤੁਹਾਨੂੰ ਪਸ਼ੂ ਦਿਖਾਉਣੋਂ ਨਹੀਂ ਹਟਣਾ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਗੱਲਬਾਤ ਕਰਾਉਂਦੇ ਆ ਵੀਰ ਨਾਲ ਤੇ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਤੁਸੀਂ ਸੁਣਾਓ ਜੀ। ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਵੀਰ ਜੀ, ਆਪਣੇ ਕੋਲ ਹੈਗੇ ਆ ਚਾਰ ਪਸ਼ੂ।
ਚਾਰ ਪਸ਼ੂ ਸੇਲ ਕਰਨੇ ਆ।
ਹਾਂਜੀ ਹਾਂਜੀ।
ਸੂਈਆਂ ਕਿੰਨੀਆਂ ਜੀ ਵਿੱਚੋਂ ਵਹਿੜਾਂ?
ਸੂਈਆਂ ਦੋ, ਇੱਕ ਗੱਭਣ ਆ, ਇੱਕ ਨਾਲ ਤੋਕੜ ਗਾਂ ਵਾ, 7 ਕਿਲੋ ਦੁੱਧ ਦੇ ਥੱਲੇ।
ਠੀਕ ਆ, ਮੁੱਲ ਕਿੱਥੋਂ ਲੈ ਕੇ ਕਿੱਥੋਂ ਤੱਕ ਆ?
ਮੁੱਲ ਜਿਹੜੇ ਲੈਣ ਦੇਣ ਵਾਲੇ ਹੀ ਆ। ਹਾਂ। ਚਲੋ ਵੀਡੀਓ ਦੱਸ ਹੀ ਦੇਣੇ, ਉਦਾਂ ਤੇ ਕਈਆਂ ਦਾ 1.10 ਵੀ ਕਰੀਦਾ ਮੁੱਲ।
ਸਭ ਤੋਂ ਸਸਤੀ ਕਿਹੜੀ ਹੈ, ਕਿੰਨੇ ਵਾਲੀ ਹੈ?
ਸਭ ਤੋਂ ਸਸਤੀ 7 ਕਿਲੋ ਦੁੱਧ 15,000 ਰੁਪਏ ਦੀ, ਠੰਡੀ ਸੀਲ ਵੈੜ।
15,000 ਦੀ, ਠੀਕ ਹੈ। ਐਡਰੈਸ ਦੱਸ ਦੇ ਵੀਰ ਆਪਣਾ।
ਆਪਣਾ ਪਿੰਡ ਛੀਨਾ।
ਹਾਂਜੀ।
ਮਹਿਤਾ ਰੋਡ, ਨਵਾਂ ਪਿੰਡ ਅੱਡਾ, ਗੁਰੂ ਰਾਮਦਾਸ ਹਸਪੀਟਲ ਆਪਣੇ ਤੋਂ 5 ਕਿਲੋਮੀਟਰ ਆ।
ਠੀਕ ਹੈ, ਨਾਮ ਕੀ ਵੀਰ ਜੀ ਆਪਣਾ?
ਨਾਮ ਕਾਕਾ ਆਪਣਾ।
ਤੇ ਫੋਨ ਨੰਬਰ ਦੱਸ ਦਿਓ ਜੀ।
8872595775।
ਠੀਕ ਹੈ, ਵੱਡੀ ਵਹਿੜ ਦਿਖਾਈਏ ਪਹਿਲਾਂ।
ਹਾਂਜੀ ਵੀਰ ਜੀ।
ਕੱਦ ਕਾਠ ਕਾਫੀ ਚੰਗਾ ਵਾ।
ਹਾਂਜੀ।
ਕੱਦ ਚੈੱਕ ਕਰੋ ਜੀ, ਵੀਰ ਦੇ ਬਰਾਬਰ ਆ।
ਆਹ ਵੇਖ ਲਓ ਵੀਰ ਜੀ।
ਵੀਰ ਦੇ ਬਰਾਬਰ ਕੱਦ ਆ, ਹਵਾਨਾ ਚੈੱਕ ਕਰ ਲਓ। ਆਹ ਵੇਖੋ ਜੀ, ਥਣ ਕੱਲਾ ਕੱਲਾ ਲੱਗਾ ਕਰਮਾਂ ਵਾਲੀ ਨੂੰ। ਆਹ ਵੇਖੋ ਥਣ, ਥਣ ਦੀ ਕੁਆਲਿਟੀ ਚੈੱਕ ਕਰੋ ਜੀ, ਥਣ ਮੁੱਠੀ ਦੀ ਚਵਾ ਵਾਲਾ। ਕਿੰਨੇ ਦਿਨਾਂ ਦਾ ਸੂਆ ਵੀਰ ਜੀ?
ਇਹ ਵੀਰ ਜੀ ਕੱਲ ਦੀ ਸੂਈ ਜੋ, ਕੱਲ ਸ਼ਾਮ ਦੀ।
ਬੱਚਾ ਕੀ ਮਗਰ?
ਵੱਛਾ।
ਵੱਛਾ ਦਿੱਤਾ।
ਹਾਂਜੀ।
ਅੱਗੇ ਜਿਹੜਾ ਇਹੀ ਵੱਛਾ ਇਹਦਾ?
ਹਾਂਜੀ, ਇਹੋ ਬੱਚਾ ਵਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬੋਲਾ ਕਿੰਨਾ ਕੁ ਇਸ ਟਾਈਮ ਤੇ ਜੀ?
ਬੋਲਾ ਵੀਰ ਜੀ ਇੱਕੋ ਚਵਾਈ ਇਹਦੀ ਹੋਈ ਜੋ, ਸਵੇਰੇ 7 ਕਿਲੋ ਬੋਲਾ ਆਪਾਂ ਕੱਢਿਆ ਜੋ।
ਠੀਕ ਆ।
ਹਾਂਜੀ।
ਤੋਰੀਏ ਵੀਰ ਜੀ ਇਹਨੂੰ।
ਹਾਂਜੀ, ਤੋਰ ਕਸ਼।
ਆਹ ਵੇਖੋ ਜੀ, ਕੱਦ ਕਾਠ ਚੈੱਕ ਕਰੋ, ਫੇਸ ਕੁਆਲਿਟੀ ਵੀ ਚੰਗੀ ਆ। ਸੂਆ ਵੀਰ ਜੀ ਇਹਦਾ ਕਿੰਨਵਾਂ ਹੋਊਗਾ?
ਵੀਰ ਜੀ, ਸੂਆ ਐਰਕੀ ਦੂਜਾ ਸੂਈ, ਗਰੰਟੀ ਵਾਲਾ।
ਦੂਜਾ ਸੂਆ ਸੂਈ ਆ।
ਹਾਂਜੀ।
ਠੀਕ ਆ, ਤੇ ਬਾਕੀ ਨਵਾਉਣ ਨਵਾਉਣ ਵਾਲੀ ਹੈ?
ਵੀਰ ਜੀ, ਹੁਣ ਕੱਲ ਦੀ ਸੂਈ, ਤੁਹਾਨੂੰ ਪਤਾ ਕੱਚੇ ਅੰਗ ਹਲੇ ਬੈਠ।
ਹਾਂਜੀ, ਆਹ ਵੇਖੋ।
ਕੁਆਲਿਟੀ ਵੇਖੋ ਵੱਛੀ ਤੁਸੀਂ,
ਕੁਆਲਿਟੀ ਚੈੱਕ ਕਰੋ।
ਬਾਕੀ ਪੂਰੀ ਵੱਡੀ ਆ, ਛੋਟੀ ਨਹੀਂ।
ਸ਼ੈੱਡ ਚੋਂ ਵੀਰ ਜੀ ਲਈ ਆ, 35 ਕਿਲੋ ਦੀ ਗਾਰੰਟੀ ਆ ਦੁੱਧ ਦੀ।
ਠੀਕ ਆ, 35 ਕਿਲੋ ਦੁੱਧ ਇੱਕ ਵਾਰ ਫੇਰ ਮੋੜ ਲਾ ਵੀਰ, ਇਹਨੂੰ ਮੋੜ ਲਾ।
ਹਾਂ, ਆਪਾਂ 30 ਕਿਲੋ ਗਾਰੰਟੀ ਦੇ ਕੇ। ਵੈੜ ਵੇਖੋ, ਹਾਥੀ।
ਵੈੜ ਦਿਖਾਈਏ ਨਾ ਆਪਾਂ ਚੰਗੀ ਤਰ੍ਹਾਂ। ਆ ਵੇਖੋ, ਇਹ ਆ ਕਿ ਥੋੜਾ ਅਜੇ ਸੂਈ ਆ ਤਾਂ ਜਾ ਕੇ
ਸੂ ਸਾਹ ਚ ਆਈ ਆ ਵੀਰ ਜੀ।
ਬੱਚੇ ਦਾ ਕਰਦੀ ਬਾਹਲਾ। ਆ ਵੇਖੋ।
ਇਹੋ ਜੀ।
ਪੂਰੀ ਘੋੜੀ ਵਰਗੀ ਚਾਲ ਆ ਗਈ ਇਹਦੀ, ਹੈਂ ਵੀਰ?
ਬਹੁਤ ਵੀਰ ਜੀ ਆਂਦਾ, ਵੇਖੋ ਸਹੀ, ਤੋਰਾ ਵੇਖੋ ਵੈੜ।
ਆ ਜਾ, ਲੈ ਆ ਵੀਰ, ਆ ਜਾ।
ਥਣ ਦੀ ਕੁਆਲਿਟੀ ਵੇਖੋ, ਚਵਾ ਜਿੱਦਾਂ ਮੋਟਰ ਨਹੀਂ ਲੱਗੀ ਹੁੰਦੀ, ਇਹੋ ਹਿਸਾਬ ਆ।
ਫੇਸ ਫੂਸ ਵੀ ਚੰਗਾ ਵਾ।
ਸ਼ੈੱਡ ਵਾਲੀ ਵੀਰ ਜੀ ਵੈੜ ਆ, ਸ਼ੈੱਡ ਵਾਲੀ।
ਤੇ ਬਾਕੀ ਵੀਰ ਚਵਾਈ ਕਿੱਦਾਂ, ਰੱਸੀ ਪਾ ਕੇ ਕਰਦੇ ਆ?
ਉਹ ਇਹ ਮਰਜ਼ੀ ਅਗਲੇ ਦੀ।
ਠੀਕ ਆ।
ਭਾਵੇਂ ਏਦਾਂ ਲੰਮੇ ਪੈ ਜਾਓ ਤੇ ਥੱਲੇ, ਇੰਨੀ ਠੰਡੀ ਆ।
ਠੰਡੀ ਆ।
ਬੜੀ।
ਠੀਕ ਆ, ਬਾਕੀ ਕੋਈ ਹਵਾਨਾ ਟੁੱਟਵਾਂ ਨਹੀਂ ਹੈਗਾ, ਫਿਕਸ ਆਰਡਰ
ਨਹੀਂ ਨਹੀਂ ਵੀਰ ਜੀ, ਇਹ ਦੁੱਧ ਵਾਲੀ ਆ, ਤੁਹਾਨੂੰ ਵੀ ਪਤਾ, ਚਲੋ ਤੁਸੀਂ ਵੀ ਰੋਜ਼ ਵੀਡੀਓ ਬਣਾਉਂਦੇ ਜੋ।
ਇਹ ਦੁੱਧ ਫੇਰ ਕਿੰਨਾ ਕੁ ਚਵਾਈ ਜਾਊ?
ਵੀਰ ਜੀ, ਦੁੱਧ ਦੇ ਚੰਗੀ ਸੇਵਾ ਕੋਈ ਵੀਰ ਮੇਰਾ ਭਰਾ ਕਰੂਗਾ ਨਾ, 35 ਕਿਲੋ ਦੁੱਧ ਚਵਾਊਗੀ, ਨਹੀਂ ਤੇ 30 ਕਿਲੋ ਤੇ ਵੱਟ ਤੇ ਪਿਆ ਨਾ।
ਹੁਣ ਤੇ ਬੋਲਾ ਹੀ ਆ ਜਿਹੜਾ ਬੋਲਾ ਨਾਲੇ ਆਵੇ ਖਾਵੇ ਤੇ ਨਾਲੇ ਲੈ ਕੇ ਜਾਵੇ।
ਬੋਲਾ, ਬੋਲਾ, ਬੋਲਾ। ਬੋਲਾ, ਐਂ ਖੱਟੇ ਕਿੱਲ ਹੋਣਗੇ।
ਠੀਕ ਆ।
ਹਾਂਜੀ, ਹਾਂਜੀ।
ਸਹੀ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਆਪਾਂ?
ਵੀਰ ਜੀ, ਮੁੱਲ ਤੇ ਕਰਦੇ ਦਾ 1 ਲੱਖ ਤੇ 10,000 ਰੁਪਏ।
ਜਾਇਜ਼ ਕਰੋ, ਵੇਚਣੀ ਆ ਆਪਾਂ, ਰੱਖਣੀ ਨਹੀਂ ਗੀ।
ਜਿਹੜਾ ਹਾਂ ਨਾ ਵਾਲਾ ਵੀਰ ਜੀ, 90,000 ਦੇ ਦੇ ਦਾਂਗੇ।
ਛੋੜ ਕਿੰਨੀ ਕਰੋਗੇ?
2000 ਕਰ ਦਾਂਗੇ।
ਪੰਜ ਕਰ ਦੇ ਮੇਰਾ।
ਨਹੀਂ, ਪੰਜ ਜ਼ਿਆਦਾ ਹੋ ਜਾਣੀ ਆ।
ਜਾਣ ਦੇਗਾ।
ਚੱਲ ਦੇ ਦਾਂਗੇ 85,000 ਦੀ।
85 ਦੀ ਜਾਣ ਦੇ
ਹਾਂ ਨਾ ਦਵਾਂਗੇ, ਉਹਦੇ ਵਿੱਚੋਂ 100-200 ਰੁਪਇਆ ਛੋੜ ਕਰਾਂਗੇ ਖੁਸ਼ੀ ਨਾਲ ਆਪਣੀ।
ਠੀਕ ਆ, ਠੀਕ ਆ।
ਹਾਂਜੀ। ਵਧੀਆ, ਉਹ ਗਾਰੰਟੀ ਜੇਰ ਦੀ ਆਪਣੀ।
ਠੀਕ ਆ, ਥਣ ਓਕੇ ਆ ਨਾ, ਵਾਧ ਘਾਟ ਕੋਈ?
ਵੀਰ ਜੀ, ਸਾਰੇ ਵੀਰ ਸਿਆਣੇ ਆ, ਆਪਣੀ ਚਵਾਈ ਕਰਕੇ ਖੜਨਾ।
ਇੱਕ ਵਾਰ ਥਣ ਕੋਲੋਂ ਦਿਖਾ ਦਿੰਨੇ ਆ, ਥਣ ਬੜਾ ਸੋਹਣਾ ਲੱਗਾ ਜੀ, ਆ ਵੇਖੋ।
ਹਲੇ ਤੇ ਵੀਰ ਜੀ ਆ ਕੱਲ ਦੀ ਤਾਂ ਸੂਈ ਆ।
ਥਣ ਦੀ ਕੁਆਲਿਟੀ ਬੜੀ ਚੰਗੀ।
5-4 ਦਿਨਾਂ ਨੂੰ ਵਸਣੀ ਆ, ਜੇ ਨਵਾਈ ਧਵਾਈ ਏਦਾਂ ਦੀ ਰਹਿਣੀ ਕਿਤੇ।
ਜੀ, ਦੂਜੇ ਨੰਬਰ ਵਾਲੀ ਭਾਜੀ?
ਦੂਜੇ ਨੰਬਰ ਵਾਲੀ ਵੀਰ ਜੀ ਤੀਜਾ ਸੂਆ ਸੂਈ ਜੋ।
ਸੂਈ ਆ।
ਹਾਂਜੀ, ਮਗਰ ਉਹ ਵੱਛਾ ਇਹਦੇ ਵੀ।
ਤੇ ਦੁੱਧ ਕਿੰਨਾ ਇਸ ਟਾਈਮ ਤੇ?
ਇਸ ਟਾਈਮ ਇਹਦੇ ਕੋਲ ਦੁੱਧ ਜਿਹੜਾ ਹਾਂ ਨਾ ਵਾਲਾ 13 ਕਿਲੋ ਹੋਊਗਾ।
ਲੈ ਵੀਰ, ਕੱਢ ਲਿਆ ਬਾਹਰ ਨੂੰ। 13 ਕਿਲੋ ਦੁੱਧ ਤਿਆਰ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਅੱਜ ਵੀਰ ਜੀ ਤੀਜਾ ਦਿਨ ਆ।
ਤੀਜਾ ਦਿਨ ਸੂਈ ਨੂੰ। ਦੁੱਧ?
13 ਕਿਲੋ ਹੈਗਾ, ਕੋਈ ਬੋਲਾ ਲਾ ਲੇ, ਕੋਈ ਦੁੱਧ ਲਾ ਲੇ, ਬਾਕੀ ਟਾਈਮ ਵੇਖ ਲਓ, ਇਹ ਨਾ ਕੋਈ ਕਵੇ ਟਾਈਮ ਵੇਖ ਲਓ, ਚੱਡਾ ਫਿਰ ਟਾਈਮ ਨਾਲ ਬਣਾਉਣਾ, ਹਲੇ ਮੈਨੂੰ ਲੱਗਦਾ 1 ਵੱਜਾ ਹੋਣਾ।
ਹਾਂਜੀ, ਹਾਂਜੀ, 1 ਦਾ ਟਾਈਮ ਹੋਣਾ।
ਦਿਖਾ ਹੀ ਦਿੰਦੇ ਆਪਾਂ।
ਦਿਖਾ ਹੀ ਦਿਓ ਤੁਸੀਂ, ਕੋਈ ਗੱਲ ਨਹੀਂ। ਤੇ ਸੂਆ ਇਹਦਾ ਕਿੰਨਵਾਂ?
ਹਲੇ 1:30 ਵੱਜਾ ਜੋ।
ਆਹ ਵੇਖੋ, ਦਿਖਦਾ ਨਹੀਂ। ਚਲੋ ਕੋਈ ਗੱਲ ਨਹੀਂ।
1:30 ਵੱਜਾ ਆ, ਚਲੋ ਕੋਈ।
1:30 ਵੱਜਾ, ਜਾਣ ਦੇ ਵੀਰ। ਮੈਂ ਸੂਆ ਦਾ ਤੀਜਾ?
ਤੀਜਾ, ਤੀਜਾ ਵੀਰ ਜੀ। ਬਾਕੀ ਕੱਦ ਕਾਠ ਵਾਲੀ ਤੁਸੀਂ ਆਪ ਹੀ ਵੇਖ ਲਓ।
ਕੱਦ ਕਾਠ ਚੰਗਾ ਵਾ।
ਨਿੱਕੀ ਨਹੀਂ ਐਵੇਂ ਨਿੱਕੀ ਜਿਹੀ ਨਹੀਂ ਆ।
ਹਾਂਜੀ, ਹਾਂਜੀ, ਹਾਂਜੀ।
ਪੂਰੀ ਜਾਤ ਜੂਤ ਵਾਲੀ ਆ। ਦੁੱਧ ਜ਼ਿਆਦਾ ਨਹੀਂ, 20-22 ਕਿਲੋ ਭਰੂਗੀ।
ਇਸ ਟਾਈਮ ਤੇ 13 ਕਿਲੋ।
13 ਕਿਲੋ ਯਾਰ, ਇਹ ਦੱਸਾਂ ਤੀਜੇ ਦਿਨ ਦੀ, ਹਰ ਵੀਰ ਨੂੰ ਪਤਾ ਵਾ। ਦੁੱਧ ਜਾ ਕੇ 20 ਦਿਨਾਂ ਨੂੰ ਗਾਂ ਪੂਰੇ ਆਪਣੇ।
ਬੱਚਾ ਕੀ ਵੀਰ ਜੀ ਇਹਦੇ?
ਇਹਦੇ ਮਗਰ ਵੱਛਾ ਵੀਰ ਜੀ।
ਅੱਛਾ, ਆਹ ਵੱਛਾ ਜਿਹੜਾ ਥੱਲੇ ਬੈਠਾ। ਠੀਕ ਹੈ ਜੀ।
ਥਣਾਂ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ?
ਇੱਕ ਨੰਬਰ ਵੀਰ ਜੀ ਥਣਾਂ ਦੀ।
ਉਰਲਾ ਥੋੜਾ ਬਹਿਣੀ ਵਾਲਾ ਜਿਹੜਾ ਥਣ ਆ,
ਓਦਾਂ ਵੀਰ ਜੀ ਵੇਖਣ 'ਚ ਲੱਗਦਾ, ਪਰ ਇੱਕ ਧਾਰ ਦਾ ਵੀ ਨਾ ਫਰਕ ਹੋਊਗਾ।
ਆਹ ਵੇਖੋ ਜੀ ਆਹ ਵਾਲਾ।
ਵੀਰ ਜੀ ਤਸੱਲੀ ਵੇਖੋ ਨਾ, ਬਰਾਬਰ ਆ।
ਠੀਕ ਆ।
ਥਣ ਓਦਾਂ ਨਿੱਕਾ ਰੱਖਦੀ, ਪਰ ਇੱਕ ਧਾਰ ਦਾ ਵੀ ਨਹੀਂ ਫਰਕ ਹੋਊਗਾ।
ਠੀਕ ਆ ਜੀ, ਠੀਕ ਆ।
ਹਾਂਜੀ, ਚੋ ਲੈਣੀ ਇਹ ਕਿਹੜੀ
ਆਪਣਾ ਇਹ ਚੀਜ਼ ਨਾ ਪੁੱਛਣ ਦਾ ਫਰਜ਼ ਬਣਦਾ
ਵੀਰ ਜੀ। ਨਾਲੇ ਚੋ ਲੈਣੀ, ਇਹ ਕਿਹੜੀ ਗੱਬਣ ਆ। ਦੋ ਟਾਈਮ ਚੋਵੇ ਵੀ।
ਬਾਕੀ ਤਸੱਲੀ ਕਰਨਾ ਜਿਹਨੇ ਪੈਸੇ
ਬਸ, ਬਸ ਵੀਰ ਜੀ, ਆਪਾਂ ਤੇ ਇਹ ਕਹਿੰਦੇ ਜਿੱਦਾਂ ਅਸੀਂ ਤਸੱਲੀ ਕਰਕੇ ਲਿਆਂਦੀ, ਅਗਲਾ ਵੀ ਕਰੇ। ਪੈਸੇ ਓਦਾਂ ਥੋੜਾ ਬਣਦੇ, ਬੜੇ ਔਖੇ ਬਣਦੇ।
ਦੁੱਧ ਕਿੰਨਾ ਕੁ ਚਵਾਈ ਜਾਊਗੀ ਹੁਣ?
ਵੀਰ ਜੀ, 20 ਕਿਲੋ ਦੁੱਧ ਭਰਨਾ।
20 ਕਿਲੋ।
ਹਾਂਜੀ।
ਠੀਕ ਹੈ, ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ ਦਾ 70,000 ਰੁਪਇਆ ਕਰਦੇ ਆ।
70,000?
ਹਾਂਜੀ।
ਮਾਣ ਤਾਣ ਕਿੰਨਾ ਕਰੋਗੇ?
ਮਾਣ ਵੀਰ ਜੀ 2000 ਰੁਪਇਆ ਕਰ ਦਾਂਗੇ।
ਤਿੰਨ ਹੋਰ ਕਰ ਦੇ ਫਿਰ।
ਜ਼ਿਆਦਾ ਹੋ ਜਾਣਾ ਜੋ ਵੱਡੀ।
ਜਾਣ ਦੇ 65,000 ਦੀ।
ਵੱਡੀ ਗਾਂ ਵਾ ਵੀਰ ਜੀ, ਨਿੱਕੀ।
ਉਹ ਕੋਈ ਗੱਲ ਨਹੀਂ, 65 ਦੀ ਜਾਣ ਦੇ।
ਚਲੋ ਵੀਰ ਜੀ।
ਬਾਕੀ ਵੀਰਾਂ ਨੇ ਆਪੇ ਮੌਕੇ ਤੇ ਕਰਾ ਲੈਣੀ ਛੋਟ ਜਿੰਨੀ।
ਕੋਈ ਗੱਲ ਨਹੀਂ ਵੀਰ ਜੀ, ਜੇ ਤੂੰ ਕਹਿ ਤਾ ਤੇ ਦੇ ਦਾਂਗੇ, ਪਰ ਕੋਈ ਦਿੰਦਾ ਨਹੀਂ ਏਡੀ।
ਜੀ, ਜੀ।
ਨਹੀਂ ਦਿੰਦਾ, ਬਾਹਰੋਂ ਵੀ ਨਹੀਂ ਕੋਈ
ਬਾਕੀ ਦੁੱਧ ਦੱਧ ਇਹਨੇ ਚੰਗਾ ਚਵਾਈ ਜਾਣਾ ਵਾ।
ਬਾਕੀ ਬਾਹਰ ਅਸੀਂ ਵੀ ਫਿਰਦੇ ਆ, ਨਹੀਂ ਲੋਕੀ ਦਿੰਦੇ। ਲੋਕੀ 80 85 ਨੂੰ ਐਵੇਂ ਮੰਨੀ ਜਾਂਦੇ ਆ।
ਹਾਂਜੀ, ਹਾਂਜੀ, ਹਾਂਜੀ।
ਤੁਹਾਡੇ ਸਾਹਮਣੇ ਇੱਧਰ ਵੇਖੋ, ਛੋਟੀ ਥੋੜਾ ਵੱਡੀ ਆ।
ਵੱਡੀ ਆ, ਬਾਕੀ ਇਹ ਵੀ ਸੂਈ ਆ ਤਾਜ਼ੀ, ਤਾਂ ਕਰਕੇ ਥੋੜਾ ਲਿੱਸੀ ਲੱਗਦੀ।
ਬਾਕੀ ਸੂ ਸਾ ਚ ਆਈ। ਗਰਮੀ ਗੁਰਮੀ ਵੀ ਆ ਨਾ ਥੋੜਾ।
ਜੀ।
ਹਾਂਜੀ।
ਠੀਕ ਆ। ਤੇ ਕੋਈ ਨਾਰਾਜ਼ਗੀ ਤੇ ਨਹੀਂ ਜੇ 65 ਦੀ ਦੇ ਦੇ ਤੇ?
ਨਹੀਂ, ਨਹੀਂ, ਕੋਈ ਨਾਰਾਜ਼ਗੀ ਨਹੀਂ ਮੇਰਾ ਭਰਾ।
ਬਸ ਠੀਕ ਆ।
ਨਾਰਾਜ਼ਗੀ ਨਾਲ ਤੇ ਆਪਾਂ
ਛੋੜ ਆਪਣੀ ਮਰਜ਼ੀ ਨਾਲ ਕਰਾ ਲਿਓ ਜਿਹੜੇ
ਨਾਰਾਜ਼ਗੀ ਨਾਲ ਤੇ ਆਪਾਂ ਡੰਗਰ ਦੇਣਾ ਨਹੀਂ, ਖੁਸ਼ ਹੋ ਕੇ ਦੇਣਾ, ਜਿਹੜਾ ਵੀਰ ਗਾਂਹ ਵੀ ਫੋਨ ਕਰੇ ਵੀ।
ਗਾਂਹ ਵੀ ਲੈਣਾ ਵੀ ਦਵੇ ਅਗਲੇ ਨੂੰ, ਜਦੋਂ ਬੰਦਾ ਖੁਸ਼ ਹੋ ਕੇ ਚੀਜ਼ ਦਿੰਦਾ, ਅੱਗੇ ਜਾ ਕੇ ਉਹ ਲੈਣਾ ਦਿੰਦਾ।
ਆਪਾਂ ਕਹਿੰਦੇ ਵੀਰ ਜੀ, ਜਿਹੜਾ ਵੀ ਖੜੇ ਉਹਨੂੰ ਸਵੰਡਣੀਆਂ ਕਰੇ।
ਜੀ, ਜੀ, ਜੀ।
ਕਿ ਨਹੀਂ ਵੀਰ ਜੀ?
ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ।
ਆਹ ਦੂਜੇ ਨੰਬਰ, ਆਹ ਤੀਜੇ ਨੰਬਰ ਵਾਲੀ ਜਿਹੜੀ?
ਇਹ ਵੀਰ ਜੀ ਦੂਜਾ ਸੂਆ ਜੋ ਵੈੜ ਦਾ, ਗੱਬਣ ਆ।
ਗੱਬਣ।
ਦਿਨ ਲੈ ਜੂ ਹਲੇ 4 ਤੋਂ 5।
ਥਣ ਵੇਖੋ ਕਿੱਡਾ ਸੋਹਣਾ ਲੱਗਾ ਜੀ ਇਹਨੂੰ। ਪਹਿਲਾਂ ਥਣ ਦਿਖਾਈਏ ਇਹਦਾ।
ਬਹੁਤ ਕੁਆਲਿਟੀ ਆ।
ਆਹ ਵੇਖੋ ਥਣ, ਗੁਲਾਬੀ ਥਣ ਲੱਗਾ ਤੇ ਚਾਰੇ ਥਣ ਇੱਕੋ ਜਿਹੇ ਆ। ਬੜੀ ਇੱਕੋ ਜਿਹਾ ਹੀ ਗੈਪ ਆ, ਚੌਵਾਂ ਥਣਾਂ 'ਚ ਬਰਾਬਰ ਗੈਪ ਆ ਤੇ ਚਾਰੇ ਥਣ ਹੈ ਵੀ ਇੱਕੋ ਜਿਹੇ ਤੇ ਚੰਗੀ ਸੋਹਣੀ ਆ ਜੀ, ਬਰੀਡ ਵੀ ਚੰਗੀ ਆ।
ਬਹੁਤ ਵੇਖੋ ਕੱਦ ਪੂਰਾ।
ਠੀਕ ਆ। ਸੂਆ ਦੂਜਾ ਇਹਦਾ?
ਦੂਜਾ, ਦੂਜਾ, ਦੂਜਾ।
ਫੇਸ ਵੀ ਚੰਗੀ ਆ।
ਬਹੁਤ, ਬਹੁਤ ਵੱਛੀ ਦੀ ਬੇਲ ਬੜੀ ਵੱਛੀ ਦੀ।
ਬੇਲ ਵੀ ਚੰਗੀ ਆ। ਦਿਨ ਲੈ ਜੂ 10 ਕੁ?
ਨਹੀਂ, ਨਹੀਂ ਵੀਰ ਜੀ, ਇਹ 5 ਤੋਂ 4, 5-6 ਦਿਨ ਲੈ ਜੂਗੀ।
ਕੋਈ ਪਤਾ ਨਹੀਂ ਹੁੰਦਾ।
ਆ ਗਰਮੀ ਗੁਰਮੀ ਆ।
ਜੇ 10 ਲੈ ਗਈ ਤੇ ਫੇਰ ਕੋਈ ਤੁਰਿਆ ਨਹੀਂ ਜਾਣਾ।
ਨਹੀਂ ਤੁਰਿਆ, ਉਹ ਲੈ ਪਤਾ ਨਹੀਂ ਪੁੜੇ ਦਾ ਸੁੱਟਿਆ ਨਹੀਂ ਆ ਖੜਨ ਨੂੰ।
ਨਹੀਂ, ਅਜੇ ਕਾਇਮ ਆ, ਅਜੇ ਕੋਈ ਮਸਲਾ ਅਜੇ ਕੋਈ ਹੈ ਨਹੀਂ ਚਿੱਤ ਖਿਆਲ ਵੀ ਸੂਪੂਗੀ ਇਹ ਛੇਤੀ।
ਹਲੇ ਨਹੀਂ ਇਹਨੂੰ ਕੋਈ ਪਰਵਾਹ ਹੈਗੀ ਓਦਾਂ। ਨਾ, ਨਾ। ਨਾਲੇ ਵੱਛੀ ਵੇਖੋ ਤੁਸੀਂ ਵੀਰ ਜੀ, ਚੱਡੇ ਦਾ ਜਡੈਣ ਵੇਖੋ ਇਹਦਾ।
ਵੱਛੀ ਦਾ ਕੱਦ ਕਾਠ ਵੀ ਚੰਗਾ। ਬਾਕੀ ਬਿਲਕੁਲ, ਬਿਲਕੁਲ, ਬਿਲਕੁਲ।
ਇਹਨੂੰ ਕਹਿੰਦੇ ਦੁੱਧ ਵਾਲਾ ਚੱਡਾ, ਕਿ ਨਹੀਂ ਵੀਰ ਜੀ? ਐਵੇਂ ਨਹੀਂ ਵੀ ਉਧਰ ਵੱਜਦਾ ਫਿਰਨ ਡਿਆ ਨੂੰ ਵੱਜਦਾ ਫਿਰਨ ਡਿਆ।
ਵੇਖੋ ਫਿਕਸ ਆਰਡਰ ਵਾ ਤੇ ਬੇਲ ਵੀ ਵੇਖ ਲਓ, ਰੰਗ ਵੀ ਵੇਖ ਲਓ।
ਆਪਾਂ ਜ਼ਿਆਦਾ ਨਹੀਂ ਕਹਿੰਦੇ, 25 ਕਿਲੋ ਦੁੱਧ ਵੱਛੀ ਭਰੂਗੀ, 25।
ਭਰ ਸਕਦੀ ਆ।
ਵਧੀਆ ਅਰਮਾਨ ਨਾਲ।
ਜੇ ਕੋਈ ਸਾਂਭੂਗਾ ਤਾਂ ਫੇਰ ਭਰਨਾ ਵਾ, ਐਵੇਂ ਬੰਨ੍ਹ ਕੇ, ਖੜ ਕੇ ਬੰਨ੍ਹਤੀ ਧੁੱਪੇ ਤੇ ਫੇਰ ਦੁੱਧ ਨਹੀਂ ਦੇਣਾ ਇਹਨੇ, ਗਾਲਾਂ ਮਿਲਣੀਆਂ।
ਨਹੀਂ, ਨਹੀਂ, ਫੇਰ ਤੇ ਚਾਹ ਪਾਣੀ ਦਾ ਹੀ ਸੂਤਰ ਆਊਗਾ।
ਨਹੀਂ, ਫੇਰ ਇਹਨੇ ਵੀ ਗਾਲਾਂ ਹੀ ਕੱਢਣੀਆਂ ਵੀ ਧੁੱਪੇ ਬੰਨ੍ਹਤਾ। ਆਹ ਵੇਖੋ ਜੀ, ਬਾਕੀ ਸੋਹਣੀ ਸੁਨੱਖੀ ਕੱਦ ਕਾਠ ਵੱਲੋਂ ਫੇਸ ਇਹਦਾ ਜਰਸੀ ਵਾਲਾ ਵਾ।
ਬਹੁਤ ਕੁਆਲਿਟੀ, ਛਿੱਗੀ ਮੂੰਹ ਵੀ।
ਗਰਮੀ ਦੀ ਵੀ ਪਰਵਾਹ ਨਹੀਂ
ਆ ਵੇਖੋ ਤੁਸੀਂ, ਕੈਮਰਾ ਮਾਰੋ, ਕਿਤੇ ਹੈਗੀ ਮਾਸਾ ਵੀ?
ਮੈਂ ਕਹਿੰਦਾ ਕੋਈ
ਇੱਧਰ ਵੇਖੋ, ਠੰਡੀ ਵੇਖੋ, ਠੰਡੀ ਥਣ ਵੇਖੋ ਤੁਸੀਂ।
ਲਓ ਜੀ।
ਥਣ ਦੀ ਬੜੀ ਕੁਆਲਿਟੀ।
ਥਣ ਦੀ ਕੁਆਲਿਟੀ ਚੈੱਕ ਕਰੋ।
ਵੇਖੋ।
ਐ ਸੋਹਣੀ ਸੁਨੱਖੀ ਤੇ ਪ੍ਰਿੰਟ ਵੀ ਚੰਗਾ ਤੇ ਗਰਮੀ ਦੇ ਵਿੱਚ ਵੀ ਕੋਈ ਪਰਵਾਹ ਹਾਂ, ਤੇ ਦੱਸੋ ਵੀਰ ਜੀ ਫਿਰ ਮੁੱਲ ਕਿੰਨਾ ਕਰਨਾ?
ਨਹੀਂ। ਨਹੀਂ, ਇਹਨੂੰ ਕੋਈ ਪਰਵਾਹ ਨਹੀਂ ਵੀਰ ਜੀ। ਵੀਰ ਜੀ, ਇਹਦਾ ਮੁੱਲ ਕਰਦੇ ਆਪਾਂ 85,000 ਰੁਪਇਆ।
ਮਾਣ ਤਾਣ ਕਿੰਨਾ ਕਰਨਾ?
ਮਾਣ ਤਾਣ ਜਿਹੜਾ 80,000 ਦੀ ਵੈੜ ਦੇ ਦਾਂਗੇ।
ਛੋੜ ਕਰ ਦੋਗੇ?
ਛੋੜ 2000 ਰੁਪਇਆ ਕਰ ਦਾਂਗੇ ਵਿੱਚੋਂ।
75 ਦੀ ਨਾ ਜਾਣ ਦਈਏ?
75 ਦੀ ਵੀਰ ਜੀ ਘੱਟ ਹੋ ਜਾਣੀ, ਵੱਛੀ ਤੇ ਵੇਖੋ, ਵੱਛੀ ਆ।
ਇਹਦੇ ਆਪਣਾ ਪਹਿਲੀ ਵੀਡੀਓ ਆ, ਖੁਸ਼ ਕਰਨਾ ਆਪਾਂ ਸਾਰਿਆਂ ਨੂੰ।
ਪਰ ਵੱਛੀ ਵੇਖੋ ਵੀਰ ਜੀ, ਐਵੇਂ।
ਵੱਛੀ ਤਾਂ ਹੈਗੀ ਆ ਜਿੱਥੇ ਤੂੰ ਕਹਿਣਾ, ਪਰ ਖੁਸ਼ ਕਰ ਦਈਏ। ਜਿਹੜਾ ਵੀਰ
ਭਰਾ ਤੁਸੀਂ ਕਹਿ ਤਾਂ 75,000 ਦੀ ਵੱਛੀ ਦੇ ਦਾਂਗੇ, ਉਹਦੇ ਵਿੱਚ ਛੋੜ ਕਰ ਦਾਂਗੇ 200 ਰੁਪਇਆ।
ਠੀਕ ਆ, ਕੋਈ ਮੋਗੇ, ਮਾਨਸਿਓਂ, ਬਠਿੰਡਿਓਂ ਆ ਗਿਆ।
ਕੋਈ ਗੱਲ ਨਹੀਂ ਵੀਰ ਜੀ, ਵੱਛੀ ਕੋਈ ਨਿੰਦ ਕੇ ਨਾ ਜਾਊ ਵੱਛੀ ਕੋਈ।
ਹੋਰ ਛੋੜ ਕਰ ਦੀਂ। ਮੈਂ ਨਿੰਦਣ ਯੋਗ ਹੈ ਹੀ ਨਹੀਂ ਆ।
ਬਸ, ਬਸ।
ਬਾਕੀ ਥਣਾਂ ਥੁਣਾਂ ਦੀ ਗਾਰੰਟੀ ਤੇਰੀ ਆ ਵੀਰ।
ਆਪਾਂ ਏਡੀ ਦੂਰੋਂ ਜਿੰਨੇ ਆਉਣਾ ਇਹ, ਜੋ ਕੁਝ ਹੈਗਾ ਉਹ ਦੱਸਾਂਗੇ।
ਅਗਲਾ ਵੀ ਚੈੱਕ ਕਰ ਲੈ ਜਿੰਨੇ ਪੈਸੇ ਖਰਚਣੇ ਆ।
ਆਪਾਂ ਤੇ ਕਹਿੰਦੇ ਕੋਈ ਵੀ ਵੀਰ ਆਪਣੇ 2-3 ਘੰਟੇ ਕੱਢ ਕੇ ਤੇ ਚੈੱਕ ਕਰਕੇ ਤੇ ਫੇਰ ਜਾਵੇ।
ਹਾਂ, ਜੇ ਆਪ ਨੂੰ ਨਹੀਂ
ਬਾਅਦ ਫੋਨ ਕਰਕੇ ਜਿਹੜਾ ਕਹਿਣਾ ਨਾ ਇੱਕ ਦੂਜੇ ਨੂੰ ਯਾਰ ਏਦਾਂ ਓਦਾਂ, ਇਹ ਵਾਹ ਭਰੇ ਖੱਲਰ ਆ ਕਿ ਨਹੀਂ ਵੀਰ ਜੀ?
ਬਿਲਕੁਲ, ਬਿਲਕੁਲ।
ਤੇ ਹੁਣ ਇੱਥੇ ਏਦਾਂ ਦੀਆਂ ਘੜੀ ਨੂੰ ਪਤਾ ਨਹੀਂ ਕੀ ਹੋਣਾ, ਕਿ ਨਹੀਂ?
ਬਿਲਕੁਲ ਜੀ।
ਇਸ ਕਰਕੇ ਮੇਰਾ ਵੀਰ ਤਸੱਲੀ ਕਰਕੇ ਜਿਹੜਾ ਮਰਜ਼ੀ ਕਰੇ।
ਠੀਕ ਹੈ, ਤੇ ਆਹ ਜਿਹੜਾ ਲਾਸਟ ਨਗੀਨਾ ਵਾ?
ਇਹ ਵੀਰ ਜੀ ਪਹਿਲਣ ਵੱਛੀ ਜੋ। ਹਾਂਜੀ। 7 ਕਿਲੋ ਦੇ ਥੱਲੇ ਦੁੱਧ ਜੋ।
7 ਕਿਲੋ ਦੁੱਧ, ਚਵਾਈ ਹੋਈ ਸਵੇਰ ਦੀ?
ਚਵਾਈ ਹੋਈ ਆ, ਆਪਾਂ ਉਹ ਕੰਮ ਨਹੀਂ ਕਰੀਦਾ। ਚਵਾਈ ਹੋਈ ਆ, ਥਣ ਵੇਖੋ।
ਥਣ ਦਿਖਾਈਏ ਪਹਿਲਾਂ।
ਠੰਡੀ ਸੀਲ ਆ।
ਆਹ ਵੇਖੋ ਜੀ, ਥਣ ਚਾਰੇ ਇੱਕੋ ਜਿਹੇ ਇਹਦੇ ਵੀ।
ਤੇ ਇਹਨੂੰ ਪਰਸੋਂ ਦਾ ਟੀਕਾ ਲਵਾਇਆ ਜੀ।
ਅੱਛਾ, ਟੀਕਾ ਵੀ ਲੱਗ ਗਿਆ।
ਪਰਸੋਂ ਦਾ ਲੱਗ ਗਿਆ। ਅਸੀਂ ਓਦਾਂ ਇਹ ਰੱਖੀ ਘਰ ਵਾਸਤੇ, ਘਰ ਚੋਨੇ।
ਠੀਕ ਆ।
ਤੇ ਡੰਗਰ ਜ਼ਿਆਦੇ ਹੋ ਗਏ, ਕੋਈ ਦੋ ਤਿੰਨ ਬਾਹਰ ਬੱਧੇ ਆ।
ਠੀਕ ਆ।
ਤੇ ਆਖਿਆ ਚੱਲ ਦੇ ਦਿੰਨੇ ਆ।
ਬਾਕੀ ਹੋਰ ਵੀ ਆਉਂਦੇ ਜਾਂਦੇ ਰਹਿੰਦੇ ਹੈਗੇ।
ਬੜੇ ਬੜੇ ਵੀਰ ਜੀ, ਆਪਾਂ ਗਾਵਾਂ ਦਾ ਕੰਮ, ਆਪਾਂ ਮਹੀਂ ਨਹੀਂ ਲੈਂਦੇ, ਗਾਂ ਹੀ ਲੈਂਦੇ।
ਠੀਕ ਆ ਜੀ।
ਗਾਂ ਭਾਵੇਂ ਲੱਖ ਵਾਲੀ ਹੋਵੇ, ਉਹ ਵੀ ਲੈ ਲਈਦੀ, ਮਹੀਂ ਨਹੀਂ ਆਪਾਂ।
ਠੀਕ ਆ।
ਜਿਹੜਾ ਭੇਡ ਜਿਹੜੀ।
ਤੋਰੀਏ ਵੀਰ ਜੀ ਇਹਨੂੰ ਵੀ।
ਚੱਲ ਤੋਰ ਕਰ।
ਆ ਜਾਓ ਵੀਰ ਜੀ। ਬਾਕੀ ਇਹ ਵੀ ਪੂਰੀ ਬਰੀਡ ਵਾਲੀ ਆ, ਇਸ ਟਾਈਮ ਤੇ 7 ਕਿਲੋ ਦੁੱਧ ਆ ਤਿਆਰ ਆ ਜਿਹੜਾ।
ਤਿਆਰ, ਤਿਆਰ, ਕੋਈ ਵੀਰ
ਲੀਟਰ ਹੀ ਮਾਰ ਦੇਣੇ ਆ 7 ਲੀਟਰਾਂ ਦੇ।
ਭਾਵੇਂ ਮੇਰਾ ਵੀਰ ਕੋਈ ਚਾਰ ਡੰਗ ਚੋਈ ਜਾਵੇ ਤੇ ਭਾਵੇਂ ਧਾਰ ਵੀ ਨਾ ਮਾਰੇ।
ਠੀਕ ਆ।
ਹਾਂਜੀ।
ਘਟਣਾ ਨਹੀਂ ਚਾਹੀਦਾ, ਵੱਧ ਭਾਵੇਂ ਜਾਵੇ।
ਯਾਰ ਜਦੋਂ ਇਹ ਚੋ ਲੈਣੀ, ਬਾਕੀ ਪਿੱਛੇ ਕੀ ਰਹਿ ਗਿਆ?
ਹਾਂਜੀ, ਹਾਂਜੀ।
ਇਹ ਕਿਹੜੀ ਗੱਭਣ ਆ ਵੀ ਹਲੇ 8 ਦਿਨਾਂ ਨੂੰ ਅਸੀਂ ਚਵਾ ਕੇ।
ਆ ਜਾ ਵੀਰ, ਆ ਜਾ।
ਬਾਕੀ ਟੀਕਾ ਇਹਨੂੰ ਲੱਗਾ ਜੋ, ਠੰਡਾ ਟੀਕਾ ਵੀ ਨਾਲ ਲਵਾਇਆ।
ਅੱਛਾ, ਠੰਡਾ ਟੀਕਾ ਵੀ ਲਵਾਇਆ ਨਾਲ। ਬਾਕੀ ਇਹ ਕੋਈ ਸਾਂਭ ਲੂਗਾ ਤੇ ਦੁੱਧ ਪਤਾ ਨਹੀਂ ਕਿੰਨਾ ਕੁ ਚਵਾਈ ਜਾਵੇ।
ਯਾਰ ਵੱਛੀ ਵੇਖੋ ਨਾ, ਮੈਂ ਜ਼ਿਆਦਾ ਨਹੀਂ ਕਹਿਣਾ, 20 ਕਿਲੋ ਇਹਨੂੰ ਕੀ ਕਹਿੰਦਾ ਜਿੱਦਾਂ।
ਵੀਰ ਦੇ ਪੱਠੇ ਵੀ ਮੇਰੇ ਹਿਸਾਬ ਨਾਲ ਉਹੋ ਜਿਹੇ ਹੀ ਆ।
ਨਹੀਂ, ਪੱਠੇ ਹੈਗੇ ਨਹੀਂ ਆ ਯਾਰ, ਪੱਠੇ ਆਵੇ ਬੀਜੇ ਆ ਸਕੂਲ ਲਾਗੇ, ਨਿਰੀ ਏਟ ਸੜੀ ਨਿਕਲ ਆਈ ਉਹ ਚ ਵੀ।
ਠੀਕ ਆ, ਠੀਕ ਆ।
ਤੂੜੀ ਵੇਖ ਲਓ, ਅੱਗੇ ਕੈਮਰਾ ਮਾਰੋ, ਤੂੜੀ ਚ ਪਾਉਣ ਡਏ ਆ।
ਨਹੀਂ, ਉਹ ਤਾਂ ਵੇਖ ਲਏ ਆਪਾਂ ਹਾਲਾਤ, ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਇਹ ਯਾਰ ਉਹ ਗਰੰਟੀ ਆਪਣੀ।
ਅੱਛਾ।
ਹਾਂ।
ਤੇ ਸੱਜਰ ਨੇ ਵੀ ਕਿੰਨਾ ਕੁ ਦੁੱਧ ਚਵਾਇਆ ਹੋਊਗਾ ਇਹਨੇ?
ਵੀਰ ਜੀ, ਇਹ ਆਪਾਂ ਦੱਸਾਂ ਤੁਹਾਨੂੰ, ਸਾਰੀ ਕਹਾਣੀ ਦੱਸਦਾ। ਇਹ ਆਪਾਂ ਵੈੜ ਲਿਆਂਦੀ ਗੱਭਣ ਹੀ। ਅੱਛਾ। ਹੈਂ, ਇਹ ਥੋੜੀ ਜਿਹੀ ਉਲਟ ਪੁਲਟ ਹੋ ਗਈ ਸੀ ਤੇ ਫਿਰ ਅਸੀਂ ਘਰੇ ਚੋ ਲਈ। ਠੀਕ ਆ। 15-16 ਕਿਲੋ ਦੁੱਧ ਚੋਨੇ ਰਹੇ।
15-16 ਕਿਲੋ।
ਬਾਕੀ ਇੱਕ ਗੱਲ ਹੋਰ ਜੋ, ਹਾਂਜੀ। ਕੋਈ ਵੀਰ ਇਹ ਸਮਝੇ ਨਾ ਸਮਝੇ, ਪਤਾ ਨਹੀਂ ਕਦੋਂ ਕੁ ਦੀ ਸੂਈ, ਇਹਨੂੰ ਵੱਧ ਤੋਂ ਵੱਧ 4 ਮਹੀਨੇ ਹੋਏ ਵੱਧ ਤੋਂ ਵੱਧ।
4 ਮਹੀਨੇ। ਸੂਈ ਤੁਹਾਡੇ ਘਰੇ ਸੂਈ ਸੀ?
ਸਾਡੇ ਘਰੇ ਸੂਈ, ਸਾਡੇ ਕੋਲ ਥੋੜੀ ਉਲਟ ਪੁਲਟ ਜੋ ਡੰਗਰ ਹੋ ਜਾਂਦਾ, ਤੁਹਾਨੂੰ ਪਤਾ ਗਾਵਾਂ ਗੂਵਾਂ, ਫਿਰ ਘਰੇ ਚੋ ਲਈ ਵੀ ਜ਼ਿਆਦਾ।
ਜੀ, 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 ਜੀ।
ਹਾਂਜੀ, ਹੁਣ 3-4 ਮਹੀਨੇ ਚੋਈ ਆ, ਚਲੋ।
ਤੇ ਦੱਸੋ ਫਿਰ ਜਾਇਜ਼ ਜਿਹਾ।
20,000 ਦੀ ਦੇ ਦਾਂਗੇ ਵੇਖੀ।
ਮਾਣ ਤਾਣ?
ਚੱਲ 2000 ਕਰ ਦਾਂਗੇ ਵੀਰੇ।
15 ਦੀ ਜਾਣ ਦੇ ਭਰਾ।
ਨਹੀਂ ਵੀਰੇ, 15 ਤੇ ਬਹੁਤ ਥੋੜਾ।
ਜਾਣ ਦੇ ਵੀਰ, ਕੋਈ ਨਹੀਂ।
45।
ਹੁਣ ਆਪਾਂ ਇਹ ਨਹੀਂ ਕਿਹਾ ਵੀ ਕਿਲੋ ਦਾ 2000।
45,000 ਦੀ ਉਦੋਂ ਲਈ ਸੀ ਤੇ 4 ਮਹੀਨਿਆਂ ਚ ਕੀ ਇਹਦਾ ਕੱਢ ਲਿਆ ਹੈ।
ਚੱਲ ਕੋਈ ਗੱਲ ਨਹੀਂ, ਸਾਰੀਆਂ ਸਾਰੀਆਂ ਨੇ ਨਹੀਂ ਨਫੇ ਦੇਣੇ ਹੁੰਦੇ, ਕਈ ਪੂਰੇ ਕਰਦੀਆਂ ਵਾ।
ਦੇ ਦਾਂਗੇ ਵੀਰੇ, ਦੇ ਦਾਂਗੇ। ਨਹੀਂ, ਇਹ ਤਾਂ 15,000 ਦੀ ਦੇ ਦਾਂਗੇ ਵੀਰ ਜੀ, ਉਹ ਤੋਂ 100 ਰੁਪਿਆ ਛੋਟ ਕਰਾਂਗੇ। ਐਵੇਂ ਮੇਰਾ ਵੀਰ ਬਾਅਦ ਚ ਕੋਈ ਕਵੇ ਨਾ ਇਹਦੇ ਵਿੱਚੋਂ ਵੀ 2000 ਛੱਡ।
ਆਹ ਵੇਖੋ ਜੀ, ਥਣ ਇਹਦਾ ਚੈੱਕ ਕਰ ਲਓ।
ਠੰਡੀ ਬੜੀ।
ਜੇ ਕੋਈ ਸਾਂਭ ਵਾਲਾ ਲੈ ਗਿਆ ਤੇ ਪਤਾ ਨਹੀਂ 7 ਕਿਲੋ ਤੋਂ 14 ਲੀਟਰ ਕਰ ਦੇ ਅਗਲਾ।
ਸਾਂਭ ਬੜੀ, ਉਹ ਦੂਜਾ।
ਆਹ ਵੇਖੋ, ਧਾਰ ਧੂਰ ਚੈੱਕ ਕਰੋ, ਬੜੀ ਚੰਗੀ ਹੈ।
ਉਹ ਕੋਈ ਚਿੰਤਾ ਨਹੀਂ, ਭਾਵੇਂ ਜਿਹੜਾ ਮਰਜ਼ੀ ਕੋਈ ਭੈਣ ਚ ਹੋਵੇ, ਭਰਾ ਚ ਹੋਵੇ, ਕੋਈ ਗੱਲ ਨਹੀਂ।
ਬਿਲਕੁਲ ਬਿਲਕੁਲ। ਤੇ ਵਿਕਣੀ ਵੀ ਸਭ ਤੋਂ ਪਹਿਲਾਂ ਇਹੋ ਹੀ ਆ।
ਚਲੋ ਵੀਰ ਜੀ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਸ ਵੀਰ ਜੀ, ਬਾਕੀ ਇਹ ਗਾਵਾਂ ਪਾਈਆਂ ਆਪਾਂ, ਮੇਰੇ ਸਾਰੇ ਭਰਾ ਜਿੰਨੇ ਵੀ ਕੋਈ ਲੈਣੀ ਆਪਣੀ ਤਸੱਲੀ ਕਰਕੇ ਖੜੇ।
ਠੀਕ ਹੈ ਜੀ।
ਆਪਣੇ ਘਰ ਦੀ ਗਾਰੰਟੀ, ਬਾਹਰ ਦੀ ਆਪਣੀ ਕੋਈ ਗਾਰੰਟੀ ਨਹੀਂ ਹੈ।
ਠੀਕ ਹੈ ਜੀ। ਤੇ ਵੀਰ ਕੋਲ ਇਹੋ ਹੀ ਚਾਰ ਵੈੜਾਂ ਵਾ, ਵੀਰ ਨੂੰ ਫੋਨ ਕਰ ਲਿਓ, ਵੀਡੀਓ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਆ ਕੇ ਆਪਣੀ ਤਸੱਲੀ ਕਰਕੇ ਫੇਰ ਲੈ ਕੇ ਜਾਇਓ ਜੀ। ਧੰਨਵਾਦ।